ਕੱਲ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਖੜੇ ਕੀਤੇ ਗਏ ਨੇ ਵਾਰਡ ਨੰਬਰ ਚੌਵੀ ਦੇ ਵਿੱਚ, ਔਰ ਉਹਨਾਂ ਵੱਲੋਂ ਇੱਕ ਲਿਖਤੀ ਰੂਪ ਦੇ ਵਿੱਚ ਐਪਲੀਕੇਸ਼ਨ ਜਿਹੜਾ ਕਾਂਗਰਸ ਪਾਰਟੀ ਦੇ ਤਰਫੋਂ ਜਿਹੜਾ ਬਲਵਿੰਦਰ ਸਾਹਿਬ ਦਾ ਜਿਹੜਾ, ਔਰ ਉਹਦੇ ਵਿੱਚ ਕੁਝ ਖਾਮੀਆਂ ਹੋਣ ਦੇ ਬਾਵਜੂਦ ਉਸ ਨੂੰ ਐਨਓਸੀ ਜਾਰੀ ਕੀਤਾ ਗਿਆ। ਉਹਨਾਂ ਆਏ ਨੇ ਵੀ ਜਿਸ ਜਗ੍ਹਾ ਦੇ ਉੱਤੇ ਉਹ ਰਹਿ ਰਿਹਾ ਪੰਦਰਾਂ ਮਰਲੇ ਹੈ, ਲੇਕਿਨ ਉਹਨੇ ਆਪਣੇ ਕਾਗਜ਼ਾਂ ਦੇ ਵਿੱਚ ਆਪਣੀ ਸ਼ੋਅ ਜਿਹੜੀ ਆਪਣੀ ਪ੍ਰਾਪਰਟੀ ਪੰਜ ਮਰਲੇ ਕੀਤੀ ਗਈ। ਉਹਨੇ ਦਰਖਾਸਤ ਦੇ ਉੱਤੇ ਹੀ ਕਾਰਵਾਈ ਕਰਦਿਆਂ ਹੋਇਆਂ ਜੋ ਮਿਊਨਿਸਪਲ ਕਮੇਟੀ ਕਾਰਪੋਰੇਸ਼ਨ ਦੇ ਜੋ ਅਧਿਕਾਰੀ ਨੇ, ਉਹਨਾਂ ਮੌਕੇ ਤੇ ਜਾਇਜ਼ਾ ਲਿਆ ਔਰ ਇਹ ਗੱਲ ਲਿਖਤੀ ਰੂਪ ਦੇ ਵਿੱਚ ਉਹਨਾਂ ਰਿਪੋਰਟ ਬਣਾ ਕੇ ਦਿੱਤੀ ਹੈ ਕਿ ਜੋ ਸਤਨਾਮ ਸਿੰਘ ਨੇ ਆਬਜੈਕਸ਼ਨ ਲਾਏ ਨੇ, ਇਹ ਸੱਚ ਨੇ। ਉਹ ਆਦਮੀ ਪੰਦਰਾਂ ਮਰਲੇ 'ਚ ਰਹਿ ਰਿਹਾ ਔਰ ਐਗਰੀਕਲਚਰ ਲੈਂਡ ਹੈ, ਉਹਦਾ ਨਾ ਨਕਸ਼ਾ ਪਾਸ ਹੋਇਆ, ਨਾ ਉਹਦੀ ਬਣਦੀ ਫੀਸ ਜਮ੍ਹਾਂ ਕਰਾਈ ਗਈ ਹੈ ਕਾਰਪੋਰੇਸ਼ਨ 'ਚ। ਔਰ ਇੰਨੀ ਜਾਣੀ ਕਿ ਗਲਤੀਆਂ ਹੋਣ ਦੇ ਬਾਵਜੂਦ ਇੱਕ ਐਨਓਸੀ ਜਾਰੀ ਕਰਨਾ, ਔਰ ਐਨਓਸੀ ਜਾਰੀ ਕਰਨ ਦੇ ਵਿੱਚ ਕਿਸ ਤਾਕਤ ਦਾ ਹੱਥ ਹੈ? ਅਸੀਂ ਡਿਮਾਂਡ ਕਰਨੇ ਆ ਵੀ ਉਸ ਜਿਹੜੀ ਉਹ ਸ਼ਖਸੀਅਤ ਹੈ ਜਿਹੜੀ ਬੈਠੀ ਹੋਈ ਹੈ ਕਾਰਪੋਰੇਸ਼ਨ ਦੇ ਵਿੱਚ, ਉਸ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਹੈ ਉਹ ਬਣਦੀ ਕੀਤੀ ਜਾਏ। ਜੇ ਉਹ ਤੇ ਐਫ ਆਈ ਆਰ ਬਣਦੀ ਹੈ ਤੇ ਐਫ ਆਈ ਆਰ ਕੀਤੀ ਜਾਏ, ਜੇ ਉਹਨੂੰ ਹੋਰ ਕੋਈ ਵਿਭਾਗੀ ਕਾਰਵਾਈ ਬਣਦੀ ਹੈ ਤਾਂ ਉਹ ਤੇ ਜ਼ਰੂਰ ਕੀਤੀ ਜਾਏ, ਤਾਂ ਕਿ ਅੱਗੇ ਤੋਂ ਕੋਈ ਵੀ ਐਸਾ ਕੰਮ ਜਿਹੜਾ ਹੈ ਉਹ ਕਾਰਪੋਰੇਸ਼ਨ ਦੇ ਵਿੱਚ ਗਲਤ ਤਰੀਕੇ ਨਾਲ ਨਾ ਕੀਤਾ ਜਾਏ। ਚਾਹੇ ਉਹ ਜਿੱਦਾਂ ਉਹਨਾਂ ਦੱਸਿਆ ਪੋਲੀਟੀਕਲ ਦਬਾਅ, ਪੋਲੀਟੀਕਲ ਦਬਾਅ ਸਿਰਫ ਕਾਰਪੋਰੇਸ਼ਨ ਕਾਂਗਰਸ ਦੀ ਹੋਣ ਕਰਕੇ ਹੈ, ਕਿਉਂਕਿ ਮੇਅਰ ਦੇ ਅੰਡਰ ਸਾਰੇ ਕੰਮ ਚੱਲਦੇ ਨੇ। ਲੇਕਿਨ ਜਿਹੜੀ ਰਿਪੋਰਟ ਜਿਹੜੀ ਗਈ ਹੈ, ਜਿਹੜੀ ਆਪਣਾ ਸੰਬੰਧਿਤ ਅਧਿਕਾਰੀਆਂ ਨੇ ਜਿਹੜੀ ਰਿਪੋਰਟ ਬਣਾਈ ਹੈ, ਉਹ ਬਿਲਕੁਲ ਜਿਹੜੀ ਸੱਚ ਹੈ। ਉਹਦੀ ਰਿਪੋਰਟ ਦੇ ਆਧਾਰ ਤੇ ਅਸੀਂ ਕਾਰਵਾਈ ਦੀ ਡਿਮਾਂਡ ਕਰਨੇ ਆ।
ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਆਪ ਸਭ ਨੂੰ ਪਤਾ ਹੈ, ਸਾਰੇ ਪੰਜਾਬ ਦੇ ਵਿੱਚ ਕਾਰਪੋਰੇਸ਼ਨ ਅਤੇ ਕਮੇਟੀਆਂ ਦੇ ਇਲੈਕਸ਼ਨ ਇੱਕੀ ਦਸੰਬਰ ਨੂੰ ਹੋ ਰਹੇ ਨੇ ਅਤੇ ਰਿਪੋਰਟਾਂ ਦੇ ਮੁਤਾਬਕ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੀ ਹੈ। ਬਟਾਲੇ ਦੇ ਵਿੱਚ ਵੀ ਚੌਵੀ ਨੰਬਰ ਵਾਰਡ ਦੇ ਵਿੱਚ ਇੱਥੇ ਜਿਹੜੇ ਕਾਉਂਸਲਰ ਸੀ ਪੁਰਾਣੇ, ਉਹਨਾਂ ਦੀ ਡੈਥ ਹੋ ਗਈ ਆ ਤੇ ਦੁਬਾਰਾ ਬਾਈ ਇਲੈਕਸ਼ਨ ਹੋ ਰਹੇ ਨੇ। ਇਹਨਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਜਿਹੜੇ ਕੈਂਡੀਡੇਟ ਸਾਹਿਬ ਬਲਵਿੰਦਰ ਸਿੰਘ ਜੀ ਖਿਲਾਰੇ ਗਏ ਨੇ, ਉਹਨਾਂ ਨੂੰ ਕਾਰਪੋਰੇਸ਼ਨ ਵੱਲੋਂ ਐਨਓਸੀ ਦਿੱਤਾ ਗਿਆ ਹੈ, ਜੋ ਕਿ ਗਲਤ ਹੈ, ਜਦੋਂ ਕਿ ਉਹ ਮੌਕੇ ਤੇ ਪੰਦਰਾਂ ਮਰਲੇ ਦੇ ਮਕਾਨ 'ਚ ਰਹਿ ਰਹੇ ਨੇ ਤੇ ਉਹਨਾਂ ਨੇ ਪੰਜ ਮਰਲੇ ਦਾ ਹਲਫੀਆ ਬਿਆਨ ਦੇ ਕੇ ਜਾਂ ਉੱਥੇ ਜੋ ਵੀ ਪੇਪਰ ਦੇ ਕੇ ਐਨਓਸੀ ਲਿਆ ਹੈ ਅਤੇ ਕਈ ਤਰ੍ਹਾਂ ਦੇ ਏਰੀਅਰ ਵੀ ਦੇਣ ਵਾਲੇ ਹੈ। ਇਸ ਕਰਕੇ ਆਪ ਸਾਡੀ ਤੇ ਇਹੋ ਮੰਗ ਆ, ਜਿਹੜੇ ਕੋਈ ਕੰਸਰਨਡ ਅਥਾਰਟੀਜ਼ ਆ, ਕਮਿਸ਼ਨਰ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਨੇ ਜਾਂ ਸਾਡੇ ਪੋਲੀਟੀਕਲ ਐਮਐਲਏ ਸਾਹਿਬ ਆ, ਕਿ ਇਹਨਾਂ ਜਿਹੜੇ ਦੋਸ਼ੀ ਨੇ ਜਾਂ ਜਿਨ੍ਹਾਂ ਨੇ ਗਲਤ ਐਨਓਸੀ ਦਿੱਤਾ ਵਾ, ਉਹਨਾਂ ਨੂੰ ਕਾਨੂੰਨ ਦੇ ਘੇਰੇ 'ਚ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਇੱਥੇ ਮੈਂ ਇਹ ਵੀ ਕਹਿਣਾ ਚਾਹਾਂਗਾ, ਕਿਉਂਕਿ ਕਾਰਪੋਰੇਸ਼ਨ ਤੇ ਕਾਂਗਰਸ ਦਾ ਕੰਟਰੋਲ ਹੈ, ਇੱਕ ਇੰਡੀਪੈਂਡੈਂਟ ਬਾਡੀ ਹੈ, ਕੋਈ ਵੀ ਕੰਮ ਜਿਹੜਾ ਵਾ ਮੈਜੋਰਟੀ ਨਾਲ ਹੁੰਦਾ ਹੈ। ਜਿਹੜਾ ਕੰਮ ਸਾਡੇ ਐਮਐਲਏ ਸਾਹਿਬ ਕਰਨਾ ਚਾਹੁੰਦੇ ਨੇ, ਉਹਦੇ ਵਿੱਚ ਰੋੜੇ ਅਟਕਾਏ ਜਾਂਦੇ ਹੈ, ਉਹਦੇ ਉਹ ਕੰਮ ਹੋਣ ਨਹੀਂ ਦਿੱਤਾ ਜਾਂਦਾ। ਇਸ ਕਰਕੇ ਐਮਐਲਏ ਸਾਹਿਬ ਵੱਲੋਂ, ਸਾਡੇ ਸਾਰਿਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਆਉਂਦੇ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਕਾਰਪੋਰੇਸ਼ਨ ਜਿਹੜੀ ਆ, ਮੇਅਰ ਆ, ਉਹ ਆਮ ਆਦਮੀ ਪਾਰਟੀ ਦਾ ਬਣਾਇਆ ਜਾ ਸਕੇ, ਤਾਂ ਕਿ ਬਟਾਲੇ ਦੀ ਓਵਰਆਲ ਹਰ ਪੱਖ ਤੋਂ ਤਰੱਕੀ ਕੀਤੀ ਜਾ ਸਕੇ। ਹੁਣ ਇਹ ਵੀ ਵੇਖਿਆ ਗਿਆ ਹੈ ਕਿ ਜਿਹੜੀਆਂ ਸੜਕਾਂ ਪੀ ਡਬਲਯੂ ਡੀ ਜਾਂ ਹੋਰ ਦੂਜੇ ਮਹਿਕਮਿਆਂ ਦੇ ਅੰਡਰ ਨੇ, ਉਹ ਸਾਰੀ ਡਿਵੈਲਪਮੈਂਟ ਹੋ ਰਹੀ ਆ। ਅੱਜ ਅਸੀਂ ਵੇਖ ਰਹੇ ਹਾਂ ਬਾਈਪਾਸ ਬਣ ਗਏ ਨੇ ਜਾਂ ਮੇਨ ਸਾਡਾ ਰੋਡ ਜੀਟੀ ਰੋਡ ਬਣ ਗਿਆ ਵਾ, ਚੌਂਕ ਡਿਵੈਲਪ ਹੋਏ ਨੇ। ਇਸੇ ਤਰ੍ਹਾਂ ਜੇ ਕਾਰਪੋਰੇਸ਼ਨ ਸਾਡੇ ਅੰਡਰ ਹੋਵੇਗੀ ਤਾਂ ਅਸੀਂ ਸ਼ਹਿਰ ਦੀ ਹਰ ਪਾਸਿਓਂ ਹਰ ਤਰ੍ਹਾਂ ਵੱਧ ਤੋਂ ਵੱਧ ਤਰੱਕੀ ਕਰਾਂਗੇ ਅਤੇ ਸਾਨੂੰ ਆਪਣੇ ਸ਼ਹਿਰ ਤੇ ਮਾਣ ਹੋਏਗਾ ਕਿ ਅਸੀਂ ਬਟਾਲੇ ਦੇ ਵਾਸੀ ਹਾਂ। ਧੰਨਵਾਦ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦਾ ਮੇਨ ਏਜੰਡਾ ਜਿਹੜੀ ਚੌਵੀ ਨੰਬਰ ਵਾਰਡ ਦੀ ਇਲੈਕਸ਼ਨ ਹੋ ਰਹੀ ਹੈ ਸ਼ਾਹਪੁਰੇ ਦੀ, ਕਿਉਂਕਿ ਸਾਡੇ ਇੱਥੋਂ ਦੇ ਜਿਹੜੇ ਮਾਨਯੋਗ ਕੌਂਸਲਰ ਸੀ ਉਹਨਾਂ ਦੀ ਡੈਥ ਹੋ ਚੁੱਕੀ ਸੀ, ਉਹਦੀ ਵਜ੍ਹਾ ਕਰਕੇ ਸਾਡੇ ਚੌਵੀ ਨੰਬਰ ਵਾਰਡ ਦੀ ਇਲੈਕਸ਼ਨ ਹੋ ਰਹੀ ਹੈ। ਨੋਮੀਨੇਸ਼ਨ ਭਰੇ ਗਏ ਸੀਗੇ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ। ਸਾਡੇ ਉਮੀਦਵਾਰ ਸਰਦਾਰ ਸਤਨਾਮ ਸਿੰਘ ਜੀ ਜੋ ਉਮੀਦਵਾਰ ਨੇ, ਉਹਨਾਂ ਨੇ ਇੱਕ ਓਬਜੈਕਸ਼ਨ ਲਾਇਆ ਸੀਗਾ ਬਲਵਿੰਦਰ ਸਿੰਘ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਔਰ ਉਹ ਓਬਜੈਕਸ਼ਨ ਉਹਨਾਂ ਦਾ ਬਿਲਕੁਲ ਸੌ ਤੋਂ ਦੋ ਸੌ ਪਰਸੈਂਟ ਬਿਲਕੁਲ ਸਹੀ ਸੀਗਾ। ਉਸ ਓਬਜੈਕਸ਼ਨ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਬਲਵਿੰਦਰ ਸਿੰਘ ਕੈਂਡੀਡੇਟ ਹੈ ਕਾਂਗਰਸ ਪਾਰਟੀ ਦਾ, ਉਹਨੇ ਰਿਟਰਨਿੰਗ ਅਫਸਰ ਨੂੰ ਔਰ ਚੋਣ ਕਮਿਸ਼ਨਰ ਨੂੰ ਮਿਸਗਾਈਡ ਕੀਤਾ ਗਿਆ, ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਆਪਣੇ ਕਾਗਜ਼ ਭਰੇ ਨੇ, ਔਰ ਜਿਹੜਾ ਐਨ ਓ ਸੀ ਲਿਆ ਗਿਆ ਵਾ ਕਾਰਪੋਰੇਸ਼ਨ ਦਫ਼ਤਰ ਤੋਂ ਉਹ ਬਿਲਕੁਲ ਗਲਤ ਇਸ਼ੂ ਹੋਇਆ ਵਾ, ਔਰ ਜਿਨ੍ਹਾਂ ਅਫਸਰਾਂ ਨੇ ਉਹ ਇਸ਼ੂ ਕੀਤਾ ਵਾ ਉਹਨਾਂ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ, ਅਸੀਂ ਡੀ ਸੀ ਸਾਹਿਬ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਵਿਰੁੱਧ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਆ। ਵਿਦ ਪ੍ਰੂਫ ਅਸੀਂ ਤੁਹਾਨੂੰ ਇਹਦੇ ਸਾਰੇ ਸਬੂਤ ਦਿਆਂਗੇ। ਓਬਜੈਕਸ਼ਨ ਇਹ ਲਾਇਆ ਗਿਆ ਸੀਗਾ ਕਿ ਜਿਹੜੇ ਬਲਵਿੰਦਰ ਸਿੰਘ ਆ ਉਹ ਆਪਣੇ ਘਰ ਜਿਸ ਵਿੱਚ ਰਹਿ ਰਹੇ ਨੇ ਉਹ ਪੰਦਰਾਂ ਮਰਲੇ ਦਾ ਮਕਾਨ ਆ, ਔਰ ਜਿਹੜੀ ਐਨ ਓ ਸੀ ਲਈ ਗਈ ਉਹ ਪੰਜ ਮਰਲੇ ਦੀ ਲਈ ਗਈ ਹੈ, ਨਾ ਉਸ ਮਕਾਨ ਦਾ ਨਕਸ਼ਾ ਪਾਸ ਹੈ, ਨਾ ਉਹਦੀ ਕੋਈ ਬਿਲਡਿੰਗ ਫੀਸ ਤਾਰੀ ਗਈ ਹੈ। ਜਦੋਂ ਕਿ ਐਨ ਓ ਸੀ ਲੈਣਾ ਹੁੰਦਾ ਹੈ ਉਸ ਵੇਲੇ ਸਾਰੇ ਹੀ ਡਿਪਾਰਟਮੈਂਟ ਦੀਆਂ ਸਾਰੀਆਂ ਸ਼ਾਖਾਵਾਂ ਕੋਲੋਂ ਐਨ ਓ ਸੀ ਕਲੀਅਰ ਕਰਕੇ ਲਿਆ ਜਾਂਦਾ, ਉਹਨਾਂ ਦੀ ਰਿਪੋਰਟ ਹੋਈ ਹੋਣੀ ਹੁੰਦੀ ਆ ਕਿ ਇਹਨਾਂ ਦਾ ਕੋਈ ਬਿਜਲੀ ਦਾ ਬਿੱਲ, ਇਹਨਾਂ ਦਾ ਕੋਈ ਪਾਣੀ ਦਾ ਬਿੱਲ, ਇਹਨਾਂ ਦਾ ਕੋਈ ਸੀਵਰੇਜ ਦਾ ਬਿੱਲ, ਇਹਨਾਂ ਦਾ ਕੋਈ ਬਿਲਡਿੰਗ ਦਾ ਬਿੱਲ, ਕੋਈ ਵੀ ਬਕਾਇਆ ਵਾ ਤੇ ਉਹਨੂੰ ਐਨਓਸੀ ਇਸ਼ੂ ਨਹੀਂ ਹੁੰਦੀ। ਔਰ ਇਹਨਾਂ ਸਾਰੀਆਂ ਹੀ ਚੀਜ਼ਾਂ ਤੋਂ ਉਹ ਬਿਲਕੁਲ ਉਹਨਾਂ ਨੇ ਸਰਾਸਰ ਗਲਤ ਕੀਤਾ ਵਾ। ਜਿਹੜੇ ਇੱਥੋਂ ਦੇ ਮੇਅਰ ਸਾਹਿਬ ਨੇ ਸਾਡੇ, ਉਹਨਾਂ ਨੇ ਸਰਕਾਰੀ ਦਬਾਅ ਪਾ ਕੇ ਆਪਣਾ ਮੇਅਰ ਦਾ, ਕਿਉਂਕਿ ਜਿਹੜਾ ਪ੍ਰਸ਼ਾਸਨ ਜਿਹੜਾ ਉੱਥੇ ਲੱਗੇ ਹੋਏ ਅਧਿਕਾਰੀ ਨੇ, ਉਹ ਮੇਅਰ ਸਾਹਿਬ ਦੇ ਅੰਡਰ ਨੇ, ਔਰ ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਉਹਨਾਂ ਨੇ ਤੇ ਇਹ ਐਨਓਸੀ ਗਲਤ ਜਾਰੀ ਕੀਤਾ ਆ। ਸਭ ਤੋਂ ਪਹਿਲਾਂ ਜਿਹੜੀ ਆ ਉਹ ਮੇਅਰ ਸਾਹਿਬ ਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ ਔਰ ਜਿਹੜੇ ਉੱਥੋਂ ਦੇ ਜਿਨ੍ਹਾਂ ਨੇ ਇਸ਼ੂ ਕੀਤਾ ਅਧਿਕਾਰੀਆਂ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਇਹ ਅਸੀਂ ਪੁਰਜੋਰ ਮੰਗ ਕਰਦੇ ਹਾਂ ਆਪਣੀ। ਔਰ ਜਿਹੜੇ ਅਫਸਰ ਨੇ, ਜਿਹੜੇ ਮੌਕੇ ਦੇ ਕਲਰਕ ਨੇ, ਉਹਨਾਂ ਨੇ ਜਾ ਕੇ ਇਹ ਵੈਰੀਫਾਈ ਕੀਤਾ ਵਾ, ਜਿਹਦੀ ਰਿਪੋਰਟ ਜਿਹੜੀ ਆ ਉਹ ਤੁਹਾਡੇ ਕੋਲ ਆ ਵਾ, ਜੇ ਕਹੋ ਮੈਂ ਪੜ੍ਹ ਕੇ ਸੁਣਾ ਦਿੰਦਾ ਵਾ। ਪਰ ਜਿਸ ਮਕਾਨ ਵਿੱਚ ਪ੍ਰਾਰਥੀ ਰਹਿ ਰਿਹਾ ਹੈ, ਲਗਭਗ ਪੰਦਰਾਂ ਮਰਲੇ ਦਾ ਬਣਦਾ ਹੈ, ਇਸ ਜਗ੍ਹਾ ਦੀ ਪ੍ਰਾਪਰਟੀ ਟੈਕਸ ਬਣਦਾ ਹੈ ਜੋ ਕਿ ਪ੍ਰਾਰਥੀ ਵੱਲੋਂ ਜਮ੍ਹਾਂ ਨਹੀਂ ਕਰਵਾਇਆ ਗਿਆ। ਇਹ ਥੱਲੇ ਰਿਪੋਰਟਾਂ ਨੇ। ਇਹ ਬਿਲਡਿੰਗ ਦੇ ਉਹਨਾਂ ਦੇ ਚੌਵੀ ਬਾਈ ਸਾਢੇ ਪੰਤਾਲੀ ਫੁੱਟ ਉਹਨਾਂ ਦਾ ਮੱਥਾ ਆ ਔਰ ਰਜਿਸਟਰੀ ਦੀਆਂ ਕਾਪੀਆਂ ਨਾਲ ਨੇ। ਉਹ ਐਨਓਸੀ ਬਿਲਕੁਲ ਸਰਾਸਰ ਜਿਹੜਾ ਨਾ ਉਹ ਗਲਤ ਦਿੱਤਾ ਗਿਆ ਵਾ। ਅਸੀਂ ਫਿਰ ਇੱਕ ਵਾਰੀ ਰਿਟਰਨਿੰਗ ਅਫਸਰ ਸਾਹਿਬ ਕੋਲ, ਫਾਈਨਲ ਅਥਾਰਟੀ ਡੀਸੀ ਸਾਹਿਬ ਨੇ, ਉਹਨਾਂ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਲੀਗਲੀ ਇਹਨਾਂ ਦੇ ਕਾਗਜ਼ ਜਿਹੜੇ ਰਿਜੈਕਟ ਹੁੰਦੇ ਸੀ, ਜਿਹੜੇ ਸਰਕਾਰੀ ਦਬਾਅ ਥੱਲੇ ਆਣ ਕੇ ਮੇਅਰ ਸਾਹਿਬ ਦੇ ਔਰ ਇੱਥੋਂ ਦੇ ਜਿਹੜੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਇੱਥੋਂ ਦੇ ਇੰਚਾਰਜ ਰਹੇ ਨੇ ਸਰਦਾਰ ਤ੍ਰਿਪਤ ਸਿੰਘ ਰਜਿੰਦਰ ਸਿੰਘ ਬਾਜਵਾ ਸਾਹਿਬ, ਉਹਨਾਂ ਨੇ ਆਪਣਾ ਦਬਾਅ ਪਾ ਕੇ ਜਿਹੜਾ ਇਹ ਗਲਤ ਕੰਮ ਕਰਵਾਇਆ, ਉਹਦੇ ਉੱਤੇ ਪੂਰਾ ਦਾ ਪੂਰਾ ਐਕਸ਼ਨ ਲੈ ਕੇ ਉਹਨਾਂ ਦੇ ਕਾਗਜ਼ ਵੀ ਰਿਜੈਕਟ ਹੋਣੇ ਚਾਹੀਦੇ ਆ ਔਰ ਉਹਨਾਂ ਦੇ ਜਿਹੜੇ ਆ ਬਣਦੀ ਕਾਰਵਾਈ ਉਹਨਾਂ ਅਫਸਰਾਂ ਤੇ ਪੁਰਜੋਰ ਮੰਗ ਕਰਦੇ ਹੋਣੀ ਚਾਹੀਦੀ।
ਤੁਸੀਂ ਤੁਸੀਂ ਅਹ, ਸਿਆਸੀ ਦਬਾਅ ਦੀ ਗੱਲ ਕਰਦੇ ਹੋ।
ਹਾਂਜੀ,
ਇੱਕ ਜਿਹੜੀ ਨਗਰ ਨਿਗਮ ਹੈ, ਉੱਥੇ ਕਾਂਗਰਸ ਦਾ ਰਾਜ ਹੈ, ਲੇਕਿਨ ਬਾਕੀ ਜਗ੍ਹਾ ਦੇ ਉੱਤੇ ਤੇ ਆਪਣਾ ਆਮ ਆਦਮੀ ਪਾਰਟੀ ਹੈ।
ਜੇ ਜਿਹੜਾ ਸਰਕਾਰੀ ਦਬਾਅ ਦੀ ਗੱਲ ਕਰ ਰਹੇ ਹਾਂ ਅਸੀਂ, ਜਿਹੜੀ ਫਾਈਨਲ ਅਥਾਰਟੀ ਜਿਹਨੇ ਇਹ ਐਨਓਸੀ ਜਾਰੀ ਕਰਨਾ ਹੁੰਦਾ, ਉਹ ਮਿਊਨਿਸਪਲ ਕਾਰਪੋਰੇਸ਼ਨ ਆ।
ਸਰਕਾਰੀ ਇਹਦਾ ਦਬਾਅ ਚੱਲਦਾ ਕਿਸੇ
ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਕਲਰਕ ਨੇ, ਉਹਨਾਂ ਨੇ ਰਿਪੋਰਟ ਕਰਨੀ ਹੁੰਦੀ ਆ। ਕਾਰਪੋਰੇਸ਼ਨ ਦੇ ਜਿਹੜੇ ਕਲਰਕ ਨੇ, ਉਹਨਾਂ ਨੇ ਰਿਪੋਰਟ ਬਿਲਕੁਲ ਸਹੀ ਕੀਤੀ ਹੈ ਔਰ ਉਹਦੇ ਤੇ ਕਲੀਅਰ ਕੱਟ ਉਹਨਾਂ ਦੇ ਸਾਈਨ ਨੇ। ਉਹਨਾਂ ਨੇ ਕਿਹਾ ਵਾ ਵੀ ਇਹ ਜਿਹੜੇ ਪੰਜ ਮਰਲੇ ਦੇ ਘਰ ਦੀ ਐਨਓਸੀ ਲੈ ਰਹੇ ਨੇ, ਜਗ੍ਹਾ ਇਹਨਾਂ ਦੀ ਮੌਕੇ ਤੇ ਜਾ ਕੇ ਦੇਖੀ ਗਈ ਹੈ, ਪੰਦਰਾਂ ਮਰਲੇ ਆ ਔਰ ਉਹਦਾ ਪ੍ਰਾਪਰਟੀ ਟੈਕਸ ਔਰ ਉਹਦੀ ਬਿਲਡਿੰਗ ਫੀਸ ਨਹੀਂ ਅਦਾ ਕੀਤੀ ਗਈ ਹੈ। ਸਾਰੇ ਅਧਿਕਾਰੀਆਂ ਦੇ ਸਾਈਨ ਨੇ। ਪਰ ਉਹਦੇ ਬਾਵਜੂਦ ਵੀ ਜਿਹੜੇ ਇੱਥੋਂ ਦੇ ਮੇਅਰ ਨੇ, ਉਹ ਕਾਂਗਰਸ ਪਾਰਟੀ ਦੇ ਨੇ, ਉਹਨਾਂ ਨੇ ਆਪਣਾ ਦਬਾਅ ਪਾ ਕੇ ਜਿਹੜਾ ਨਾ ਉਹ ਗਲਤ ਇਸ਼ੂ ਕਰਵਾਇਆ ਗਿਆ ਵਾ। ਔਰ ਇਸੇ ਕਰਕੇ ਸਾਡੇ ਸਤਿਕਾਰਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਕਹਿ ਰਹੇ ਨੇ ਬਟਾਲਾ ਵਾਸੀਆਂ ਨੂੰ ਕਿ ਇਹੋ ਜਿਹੇ ਜਿਹੜੇ ਗਲਤ ਕੰਮ ਬੈਠ ਕੇ ਹੋ ਰਹੇ ਨੇ, ਸਾਡਾ ਮੇਅਰ ਬਣਨਾ ਚਾਹੀਦਾ। ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਮੰਗ ਵੀ ਕਰਦੇ ਸ਼ਹਿਰ ਵਾਸੀਆਂ ਕੋਲ ਕਿ ਮੇਅਰ ਜਿਹੜਾ ਵਾ ਉਹ ਵੀ ਆਮ ਆਦਮੀ ਪਾਰਟੀ ਦਾ ਹੋਵੇ, ਤਾਂ ਜੋ ਨਿਰੋਲ ਜਿਹੜਾ ਨਾ ਸਾਰਾ ਕੰਮ ਪਾਰਦਰਸ਼ੀ ਤਰੀਕੇ ਨਾਲ ਕੀਤਾ ਜਾ ਸਕੇ।
ਹਾਂਜੀ, ਬਟਾਲਾ ਮਿਊਨਿਸਪਲ ਕਾਰਪੋਰੇਸ਼ਨ 'ਚ ਇੱਥੇ ਚੌਵੀ ਨੰਬਰ ਵਾਰਡ ਹੈ, ਉੱਥੇ ਬਾਈ ਇਲੈਕਸ਼ਨ ਹੈ। ਉਸ ਦੇ ਜਿਹੜੇ ਕੈਂਡੀਡੇਟ ਹੈ ਸਤਨਾਮ ਸਿੰਘ, ਅ, ਅ, ਜਿਹੜੇ ਇਲੈਕਸ਼ਨ 'ਚ ਖੜ੍ਹੇ ਆ, ਉਹਨਾਂ ਵੱਲੋਂ ਕੰਪਲੇਂਟ ਪਾਈ ਗਈ ਹੈ ਕਿ ਦੂਸਰੇ ਜਿਹੜੇ ਕੈਂਡੀਡੇਟ ਹੈ ਅ, ਸ਼੍ਰੀ ਬਲਵਿੰਦਰ ਸਿੰਘ।
ਅ, ਉਹਨਾਂ ਦੇ ਖਿਲਾਫ ਕੰਪਲੇਂਟ ਪਾਈ ਹੈ, ਬਲਵਿੰਦਰ ਸਿੰਘ ਦੇ ਖਿਲਾਫ ਹੈ ਕੰਪਲੇਂਟ ਇਹ, ਕਿ ਉਹਨਾਂ ਦਾ ਅ, ਜੋ ਕੰਪਲੇਂਟ ਆ ਸੀ ਉਹਨੂੰ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਨਿਯਮ ਅਨੁਸਾਰ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਕੋਈ ਦੱਸਿਆ ਗਿਆ ਜੀ ਕੰਪਲੇਂਟ ਕਿਸ ਮੁਤਲਕ ਪਾਈ ਗਈ?
ਕੰਪਲੇਂਟ ਉਹਨਾਂ ਨੇ ਇਹ ਕੀਤੀ ਹੈ ਕਿ ਅ, ਬਲਵਿੰਦਰ ਸਿੰਘ ਨੇ ਗਲਤ ਤੱਥ ਪੇਸ਼ ਕੀਤੇ ਹੈ ਆਪਣੇ ਮਕਾਨ ਦੇ ਸੰਬੰਧੀ ਤੇ ਉਹ ਤੱਥਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਕੰਪਲੇਂਟ 'ਚ ਉਹਨਾਂ ਨੇ ਅ, ਜ਼ਿਕਰ ਕੀਤਾ ਹੈ ਕਿ ਮਕਾਨ ਇਹਨਾਂ ਦਾ ਪੰਦਰਾਂ ਮਰਲੇ 'ਚ ਹੈ, ਜਦਕਿ ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਹੈ ਬਲਵਿੰਦਰ ਸਿੰਘ ਨੇ, ਉਹ 'ਚ ਉਹਨਾਂ ਨੇ ਪੰਜ ਮਰਲੇ ਲਿਖਿਆ ਹੈ ਤੇ ਉਹ ਤੱਥ ਗਲਤ ਪੇਸ਼ ਕਰਕੇ ਗਲਤ ਤਰੀਕੇ ਨਾਲ ਐਨ ਓ ਸੀ ਲਿਆ ਹੈ।
ਜੇ ਬਾਈ ਚਾਂਸ ਬਲਵਿੰਦਰ ਸਿੰਘ ਇਹ 'ਚ ਗਿਲਟੀ ਪਾਏ ਜਾਂਦੇ, ਐਨਓਸੀ ਗਲਤ ਪਾਈ ਜਾਂਦੀ, ਕੀ ਕਾਰਵਾਈ ਹੋ ਸਕਦੀ ਹੈ?
ਅ, ਅਸੀਂ ਪਹਿਲਾਂ ਤਾਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਵਾਕਈ ਅ, ਬਲਵਿੰਦਰ ਸਿੰਘ ਦੇ ਉੱਪਰ ਜਿਹੜੇ ਦੋਸ਼ ਲੱਗੇ ਹੈ ਉਹ ਸਹੀ ਹੈ ਜਾਂ ਨਹੀਂ, ਤੇ ਅ, ਔਰ ਸਾਡੇ ਸਟਾਫ ਵੱਲੋਂ ਅ, ਕੀ ਰਿਪੋਰਟ ਕੀਤੀ ਹੈ ਔਰ ਕਿਵੇਂ ਕੀਤੀ ਹੈ, ਉਹ ਸਾਰੇ ਤੱਥਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਵੀ ਨਿਯਮਾਂ ਅਨੁਸਾਰ ਸਾਹਮਣੇ ਗੱਲ ਆਏਗੀ ਤੇ ਉਹ ਕਾਰਵਾਈ ਕੀਤੀ ਜਾਏਗੀ।